ਮੇਰਾ ਦੋਸਤ ਹੈ ਮੈਂ ਮਿਲੂੰਗਾ ਹਾਂਜੀ ਬਾਬਾ ਇੱਕ ਮਿੰਟ ਹਾਂਜੀ ਹਾਂਜੀ ਬਾਬਾ ਇੱਕ ਮਿੰਟ ਹਾਂਜੀ ਆਪਾਂ ਵੀ ਕਿਸ ਤਰ੍ਹਾਂ ਲੱਗਿਆ ਮੁਲਾਕਾਤ ਕਰਕੇ ਦਿਲ ਤੋਂ ਲੋਕ ਬਹੁਤ ਚੰਗੇ ਖੁਸ਼ ਆ ਹਾਂ ਕਿਸ ਤਰ੍ਹਾਂ ਦੇਖਦੇ ਹੁਣਾਂ ਤੇ ਡਰੱਗਸ ਦੇ ਜਿਹੜਾ ਹੈਗਾ આરોਪ ਵੀ ਨੇ ਸਭ ਗਲਤ ਹੈ ਗਲਤੀ ਨਹੀਂ ਬਾਬਾ ਕਿਸ ਤਰ੍ਹਾਂ ਤੁਸੀਂ ਲਗਾਤਾਰ ਮੁਲਾਕਾਤ ਕਰਦੀ ਹੈ ਮਿਲਣ ਦੀ ਹਾਂ ਕਿਉਂ ਬਾਬਾ ਜੀ ਬਾਬਾ ਜੀ ਕਿਸ ਤਰ੍ਹਾਂ ਤੁਹਾਡਾ ਰਿਸ਼ਤੇਦਾਰ ਹੋਵੇ ਤੁਸੀਂ ਜਾਉਂਗੇ ਕਿ ਨਹੀਂ ਬਾਬਾ ਜੀ ਬਾਬਾ ਜੀ ਬਾਬਾ ਜੀ ਕਿਸ ਤਰ੍ਹਾਂ ਤਾਂ ਲੱਗਿਆ ਕਿਸ ਤਰ੍ਹਾਂ ਦੀ ਗੱਲਾਂ ਹੋਈਆਂ ਨੇ ਪਰਿਵਾਰਕ ਤੌਰ ਤੇ ਦੇਲ ਦੇ ਅੰਦਰ ਜਿਵੇਂ ਆਪਾਂ ਆਪਣੇ ਯਾਰਾਂ ਦੋਸਤਾਂ ਨਾਲ ਗੱਲਾਂ ਕਰਦੇ ਹਾਂ ਜੀ ਹਾਂ ਕਿ ਕਿਸ ਤਰ੍ਹਾਂ ਕੋਈ ਹੋਰ ਕੋਈ ਸੁਨੇਹਾ ਮਜੀਠੀਆ ਸਾਹਿਬ ਨੇ ਤੁਹਾਨੂੰ ਕੋਈ ਪਰਿਵਾਰ ਲਈ ਉਹਨਾਂ ਦੀ ਤਰਫ ਪਤਨੀ ਲਈ ਕੋਈ ਸੁਨੇਹਾ ਹੰਦਰੋਂ ਪੇਚਿਆ ਹੋਵੇ ਤਾਂ ਜੁੜੀਆਂ ਅੰਦਰਲੀਆਂ ਗੱਲਾਂ ਹੁੰਦੀਆਂ ਸਾਰੀਆਂ ਤਾਂ ਨਹੀਂ ਕੀਤੀਆਂ ਜਾਂਦੀਆਂ ਜਿਹੜੇ ਡਰੱਗਸ ਦੇ ਡਰੱਗਸ ਦੇ ਜਿਹੜੇ ਕੇਸ ਹੈ ਜਿਹੜਾ ਡਰੱਗਸ ਦਾ ਇੱਕ ਮਿੰਟ ਆਸ਼ੀਰਵਾਦ ਇਹ ਡਰੱਗਸ ਦਾ ਜਿਹੜਾ ਲੱਗਿਆ ਸਰੋਵ ਨੂੰ ਕਿਸ ਤਰ੍ਹਾਂ ਦੇਖਦੇ ਸਭ ਗਲਤ ਹੈ ਇਹ ਕਹਿੰਦੇ ਕੀ ਲੱਗਦਾ ਵੀ ਕਿਹੜੀ ਸਰਕਾਰ ਵੱਲੋਂ ਜਾਂ ਕੋਈ ਏਜੰਸੀਆਂ ਵੱਲੋਂ ਹੋਣਾ ਤੇ ਜਿਹੜੇ ਹੈਗਾ ਕਿਸ ਤਰ੍ਹਾਂ ਦੇਖੋ ਮੈਨੂੰ ਸ਼ੋਭਾ ਨਹੀਂ ਦਿੰਦੀ ਕਿ ਮੈਂ ਕਿਸੇ ਤੇ ਕਮੈਂਟ ਕਰਾਂ ਹਾਂਜੀ ਮੈਨੂੰ ਸ਼ੋਭਾ ਨਹੀਂ ਦਿੰਦੀ ਮਗਰ ਰਿਸ਼ਤੇਦਾਰੀ ਆਪਣੀ ਜਗ੍ਹਾ ਤੇ ਹੈ ਸਰਕਾਰ ਜੋ ਕਰਿਓ ਉਹਨਾਂ ਦੀ ਜਗ੍ਹਾ ਤੇ ਇਹ ਡਰੱਗਸ ਦੇ ਜਿਹੜੇ ਝੂਠੇ ਰੂਪ ਨੇ ਸਭ ਗਲਤ ਆ ਚਲੋ ਸਰ ਚਲੋ